ਚੱਲ।
ਹੈਲੋ, ਉਹ ਕਿੱਥੇ ਵੇਂ? ਉਹ ਫਟਾਫਟ ਮੇਰੇ ਕੋਲ ਆ, ਮੈਨੂੰ ਘਰੋਂ ਨਾ ਦੀਵਾਲੀ ਵਾਸਤੇ ਹਜ਼ਾਰ ਰੁਪਏ ਮਿਲਿਆ, ਆਪਾਂ ਬੰਬ ਲਿਖਾਂਗੇ, ਆ ਜਾ ਫਟਾਫਟ ਆ ਜਾ।
ਚੱਲ।
ਉਹ ਆ ਵੀ ਗਿਆ ਤੂੰ?
ਉਹ ਦੀਵਾਲੀ ਦਾ ਚਾਅ ਹੀ ਬੜਾ ਮੈਨੂੰ, ਲੈ ਪਰਾਂ ਹੋ ਲਿਖੀਏ ਬੰਬ।
ਉਹ ਆ ਜਾ ਆ ਜਾ ਪੱਟੂ, ਕਾਪੀ ਵੀ ਨਾਲ ਹੀ ਚੁੱਕ ਲਿਆ ਆ।
ਚੱਲ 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 ਚੱਲ। ਹੋਰ ਮੈਂ ਕਿਹਾ ਕਿੱਥੇ ਤੂੰ ਲੱਭਦਾ ਫਿਰੇਗਾ, ਮੇਰੇ ਕੋਲ ਤੇ ਪਈ ਸੀ ਕਾਪੀ। ਹੋਰ ਛੱਡ, ਮੈਂ ਤਾਂ ਪੈਨ ਵੀ ਲਿਆਇਆ।
ਹਾਏ ਹਾਏ ਓਏ ਓਏ, ਹਜ਼ਾਰ ਰੁਪਿਆ ਮਿਲੇਗਾ ਪੱਟੂ, ਐਤਕੀ ਆਪਾਂ ਬੰਬ ਲਿਖਾਂਗੇ।
ਤੈਨੂੰ ਪੱਕੀ ਗੱਲ ਹੈ ਹਜ਼ਾਰ ਰੁਪਏ ਮਿਲੇਗਾ ਐਤਕੀ? ਮੇਰੀ ਗੱਲ ਸੁਣ, ਪਿਛਲੀ ਵਾਰੀ ਤੂੰ ਗਲਤੀ ਕਰਤੀ, ਵੀਹ ਰੁਪਈਆਂ ਦਾ ਫਰਕ ਪਤਾ ਸੀ, ਉਹ ਵੀਹ ਰੁਪਈਆਂ ਪਿੱਛੇ ਆਪਾਂ ਨੂੰ ਇੱਕ ਉਹਨਾਂ ਦੀ ਲక్ష్ਮੀ ਬੰਮਾ ਦੀ ਇੱਕ ਗੁੱਥੀ ਆਪਾਂ ਨੂੰ ਵਾਪਸ ਕਰਨੀ ਪਈ ਸੀ ਯਾਰ।
ਨਹੀਂ, ਉਹ ਵੀਹ ਰੁਪਏ ਦੇ ਫਿਰ ਉਹ ਵੀ ਤੇ ਲਿਆ।
ਉਹ ਪਿਛਲੀ ਵਾਰੀ ਵੀ ਤੇਰਾ ਡੈਡੀ ਨੇ ਪਤਾ ਨਹੀਂ ਪੰਜ ਸੌ ਸੱਤ ਸੌ ਰੁਪਈਆ ਕਹਿ ਕੇ ਦਿੱਤਾ, ਪੰਜ ਸੌ ਸੀ, ਉਹਨੂੰ ਪੁੱਛ ਲੈ ਪੱਕਾ ਇੰਨੇ ਹੀ ਦੇਗਾ ਨਾ?
ਹਜ਼ਾਰ ਰੁਪਏ ਹੈ। ਮੈਂ ਰਾ- ਦਾ- ਮੈਂ ਨਾ ਰਾਤ ਰੋਟੀ ਖਾਣ ਡਿਆ ਸੀਗਾ, ਮੈਂ ਡੈਡੀ ਨੂੰ ਹੌਲੀ ਜਿਹੀ ਕਿਹਾ, ਮੈਂ ਡੈਡੀ ਜੀ ਐਤਕੀ ਨਾ ਹਜ਼ਾਰ ਦੇ ਦਿਓ ਜੀ।
ਹੂੰ।
ਡੈਡੀ ਕਹਿੰਦਾ ਕੋਈ ਗੱਲ ਨਹੀਂ, ਮੈਂ ਨਾਲ ਦੀ ਨਾਲ ਵੇਚ।
ਹੈਲੋ ਹੈਲੋ, ਮੈਨੂੰ ਚਲਾਉਣ ਦੇਗਾ ਨਾ ਥੋੜੇ ਜਿਹੇ?
ਥੋੜੇ ਇਹ ਇਹ ਤੂੰ ਜ਼ਿਆਦਾ ਨਾ ਚਲਾਇਆ।
ਉਹ ਯਾਰ ਉਹ ਕੰਮ ਨਾ ਹੋਵੇ ਜਿਵੇਂ ਪਹਿਲਾਂ।
ਚੱਲ ਪਹਿਲਾਂ ਲਿਖਦੇ ਹਾਂ ਆਪਾਂ, ਫਿਰ ਫਿਰ ਕਰਾਂਗੇ ਸਾਰੇ ਕੰਮ।
ਚਲ ਠੀਕ। ਹੈਡਲਾਈਨ ਕੀ ਦਵਾਂ? ਦੀਵਾਲੀ ਦੋ ਹਜ਼ਾਰ ਪੱਚੀ
ਦੀਵਾਲੀ ਦੋ ਹਜ਼ਾਰ ਪੱਚੀ ਦੇ ਪਟਾਕੇ।
ਪਟਾਕੇ।
ਹਾਂ, ਨਾਲ ਥੱਲੇ ਨਾਲ ਥੱਲੇ ਲਿਖਦੀ ਬਜਟ ਹਜ਼ਾਰ ਰੁਪਈਆ।
ਦੀਵਾਲੀ ਦੋ ਹਜ਼ਾਰ ਪੱਚੀ।
ਓਏ ਐਤਕੀ ਤੇ ਮਜ਼ਾ ਆ ਜਾਏਗਾ ਬਾਬੇ, ਹਜ਼ਾਰ ਰੁਪਈਏ ਦੇ ਪਟਾਕੇ, ਮਜ਼ਾ ਆ ਜਾਏਗਾ ਨਾ।
ਪਰ ਇੱਕ ਚੀਜ਼ ਸੁਣ ਲੈ ਮੇਰੀ, ਜੋ ਚੀਜ਼ ਮੈਂ ਕਹਾਂਗਾ ਤੂੰ ਟੋਕਣਾ ਨਹੀਂ ਵਿੱਚ, ਠੀਕ ਹੈ? ਕਈ ਵਾਰੀ ਤੈਨੂੰ ਬੰਬਾਂ ਦਾ ਰੇਟ ਪਤਾ ਨਹੀਂ ਹੁੰਦਾ, ਮੂੰਹ ਚੁੱਕ ਕੇ ਲਿਖਾ ਦੇਣਾ, ਉੱਥੇ ਜਾ ਕੇ ਰੇਟ ਵੱਧ ਨਿਕਲ ਆਉਂਦਾ।
ਟੋਕਦਾ ਨਹੀਂ ਹੈਗਾ,
ਪਿਛਲੀ ਵਾਰੀ ਵੀ ਇਹੀ ਹੋਇਆ ਸੀ।
ਟੋਕ ਟੋਕਦਾ ਨਹੀਂ ਹੈਗਾ, ਪਰ ਆਪਾਂ ਐਤਕੀ ਨਾ ਵਧੀਆ ਪਟਾਕੇ ਲਿਆਵਾਂਗੇ ਐਤਕੀ ਆਪਾਂ ਨਾ।
ਕੋਕ ਕੋ ਕੋਕ ਕੰਪਨੀ ਦੇ ਪਟਾਕੇ ਲਈਏ ਕਿ ਪਰ ਯਾਰ ਮਹਿੰਗੇ ਜ਼ਿਆਦੇ।
ਕੋਕ ਨਹੀਂ, ਰਵਿੰਦਰਾ ਦੇ ਸਹੀ ਨੇ ਯਾਰ।
ਰਵਿੰਦਰ ਠੀਕ, ਚੱਲ ਕੋਈ
ਪਿਛਲੀ ਵਾਰ ਰਵਿੰਦਰਾ ਦੇ ਲਿਆਂਦੇ ਸੀ, ਸਹੀ ਸੀ ਨਾ। ਫੁੱਸ ਤੇ ਨਹੀਂ ਸੀ ਹੋਇਆ ਕੋਈ, ਵੇਖ ਲੈ, ਫੁੱਸ ਨਹੀਂ ਸੀ ਨਾ ਹੋਇਆ ਕੋਈ, ਵੇਖ ਲੈ।
ਫੁਸਤਰ ਨਾ ਇੱਕ ਵਾਰੀ ਨਹੀਂ।
ਉਹ ਵੇਖਿਆ ਜਿਹੜਾ ਤੇਰੇ ਮੂੰਹ ਦੇ ਕੋਲ ਚੱਲ ਪਿਆ ਸੀ
ਓਏ ਬਾਬੇ, ਉਹਨੇ ਤੇ ਆਹ ਚੀਜ਼ ਡਾਤੀ ਮੇਰੇ ਬਰਫੱਟੇ ਡਾਤੇ ਸੀ ਉਹਨੇ ਤੇ, ਇੰਨਾ ਚੰਗਿਆੜੇ ਪੈ ਗਏ ਇੱਕਦਮ।
ਦਾਦੇ ਦੀ ਨਾ। ਐਤਕੀ ਫੇਰ ਕੋਕ ਦੇ ਲਿਆਵਾਂਗੇ, ਤੇਰੇ ਮੂੰਹ ਕੋਲ ਚਲਾਵਾਂਗੇ ਇੱਕ। ਚੱਲ ਨਹੀਂ ਚਲਾਉਂਦੇ, ਤੂੰ ਪਟਾਕੇ ਲਿਖ ਮਾੜੇ ਜਿਹੇ।
ਤੂੰ ਪਹਿਲੇ ਨੰਬਰ ਤੇ ਦੱਸ ਕੀ ਲਿਖਾਂ?
ਪਹਿਲੇ ਨੰਬਰ ਤੇ ਲਿਖ
ਸ਼ੁਰੂਆਤ ਕਰਾਂ ਰੌਕਟਾਂ ਤੋਂ, ਛੁਰਲੀਆਂ।
ਛੁਰਲੀਆਂ।
ਪਹਿਲਾਂ ਦੱਸ ਵੱਡੀਆਂ ਕਿ ਛੋਟੀਆਂ, ਇੱਕ ਡੱਬਾ ਕਾਹਦਾ ਲਿਖਾਂ?
ਹਾਂ, ਤੂੰ ਲਿਖ ਪੰਜਾਹ ਵਾਲਾ ਛੋਟਾ ਡੱਬਾ ਰੁਕਟਾਂ ਦਾ ਇੱਕ,
ਇੱਕ ਡੱਬਾ ਨਾ ਪੰਜਾਹ ਦਾ ਨਹੀਂ, ਸੌ ਦਾ ਹੁੰਦਾ ਹੁਣ ਉਹ, ਪੰਜਾਹ ਵਾਲਾ ਗਿਆ ਟਾਈਮ।
ਇੱਕ ਡੱਬਾ। ਉਹ ਯਾਰ ਫਿਰ ਆਪਣੇ ਕੋਲ ਪੈਸਾ ਹਜ਼ਾਰ ਰੁਪਈਆ, ਆਪਾਂ ਹੋਰ ਆਈਟਮਾਂ ਬੜੀਆਂ ਲਿਆਉਣੀਆਂ ਨੇ।
ਮੈਂ ਦੱਸਦਾ ਇੱਕ
ਚਾਰ ਚਾਰ ਲਿਖ ਲੈ, ਚਾਰ ਛੁਰਲੀਆਂ ਖੁੱਲੀਆਂ ਪਾ ਦੇਗਾ ਉਹ।
ਉਹ ਖੁੱਲੀ ਬੌਲਾ ਤੂੰ ਯਾਰ, ਛੋਟੀਆਂ ਛੁਰਲੀਆਂ ਖੁੱਲੀਆਂ ਕੌਣ ਪਾਉਂਦਾ, ਡੱਬਾ ਹੀ ਮਿਲੇਗਾ ਯਾਰ।
ਉਹ ਯਾਰ ਪਾ ਦੇ
ਖੜ ਜਾ ਖੜ ਜਾ, ਛੋਟੀਆਂ ਛੁਰਲੀਆਂ ਛੋ ਇੱਕ ਡੱਬਾ ਹੈ। ਛੋਟੀ ਰੋਕਟ
ਇੱਕ ਡੱਬਾ ਛੁਰਲੀਆਂ ਦਾ। ਉਹ ਮੋ- ਉਹ ਮੋਹਨ ਮੋ- ਮੋਹਨ ਤੋਂ।
ਇੱਕ ਡੱਬਾ, ਖੜ ਜਾ ਖੜ, ਇੱਕ ਡੱਬਾ ਸੌ ਰੁਪਈਆ ਹੋ ਗਿਆ, ਠੀਕ ਹੈ, ਚੱਲ ਅੱਗੇ।
ਹਾਂ, ਮੈਂ ਆਂਦਾ ਮੈਂ ਆਂਦਾ ਸੀਗਾ ਆਪਾਂ ਮੋ- ਮੋਹਨ ਦੇ ਮੁੰਡੇ ਤੋਂ ਲੈ ਕੇ ਆਵਾਂਗੇ, ਉਹ ਨੱਬੇ ਰੁਪਏ ਦਾ ਆਪਾਂ ਨੂੰ ਲਾ ਦੇਗਾ ਡੱਬਾ।
ਓਏ ਮੋਹਨ ਦਾ ਮੁੰਡਾ ਤੇ ਸਿਰੇ ਦਾ ਠੱਗ ਏ, ਸਿਰੇ ਦਾ ਠੱਗ।
ਅੱਛਾ, ਓਹੋ।
ਉਹ ਪਿਛਲੀ ਵਾਰੀ ਵੇਖਿਆ ਹੀ ਨਾ ਉਹਦੇ ਤੋਂ ਮੈਂ ਅਹ, ਮੰਮੀ ਦੇ ਨਾਲ ਲੈਣ ਗਿਆ ਮੋਮਬੱਤੀਆਂ, ਮੋਮਬੱਤੀਆਂ ਪਤੰਦਰ ਦੇ ਨਾ ਸੱਤ ਸੌ ਰੁਪਈਆ ਬਿੱਲ ਬਣਾਤਾ, ਉਹਦੇ ਚੋਂ ਹਜ਼ਾਰ ਰੁਪਈਆ ਸਾਨੂੰ ਡੈਡੀ ਨੇ ਦੇ ਕੇ ਭੇਜਿਆ, ਕਹਿੰਦਾ ਥੋੜਾ ਜਿਹਾ ਸਮਾਨ ਲੈ ਆਇਓ, ਬਾਕੀ ਪਟਾਕੇ ਲੈ ਆਇਓ।
ਹੂੰ ਹੂੰ ਉਹ ਯਾਰ ਤੂੰ
ਸੱਤ ਸੌ ਰੁਪਈਆ ਬਿੱਲ ਬਣਾਤਾ ਤੇ ਤਿੰਨ ਸੌ ਰੁਪਈਆ ਦੇ ਮੈਨੂੰ ਮੰਮੀ ਨੇ ਪਟਾਕੇ ਦਵਾਏ।
ਲਿਖ ਮਾੜਾ ਜਿਹਾ ਛੇਤੀ ਹੁਣ।
ਮੇਰੀ ਗੱਲ ਸੁਣ, ਹੁਣ ਸੌ ਰੁਪਏ ਦਾ ਤੇ ਡੱਬਾ ਹੋ ਗਿਆ ਇੱਕ ਰੋਕਟਾਂ ਦਾ, ਹੋਰ ਫੁੱਲ ਝੜੀਆਂ ਤੇ ਰਹਿਣ ਦੀ, ਉਹ ਤੇ ਜਵਾਬ ਆ।
ਹੋ ਗਿਆ, ਚੱਲ। ਹੂੰ ਨਾ ਫੁੱਲ ਝੜੀਆਂ ਕੀ ਜਨਾਨੀਆਂ ਆਪਾਂ ਕੋ ਕੁੜੀਆਂ ਵਾ, ਫੁੱਲ ਝੜੀਆਂ ਨਹੀਂ ਯਾਰ।
ਮੇਰੀ ਗੱਲ ਸੁਣ, ਫੁੱਲ ਝੜੀਆਂ ਤੇ ਐਂ ਕਰੀ ਜਾਓ।
ਓਏ ਉਹ ਲਿਆ ਜਿਹੜੀ ਉਹਦੇ ਮੰਜੀ ਥੱਲੇ ਵੜ ਜਾਂਦੀ ਏ, ਕੀ ਕਹਿੰਦੇ ਨੇ ਉਹਨੂੰ?
ਚੱਕਰੀ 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 ਤੂੰ ਲਿਖ ਯਾਰ, ਪੰਜ ਪੀਸ ਹੀ ਲਿਖੀ ਚੱਕਰੀ ਦੇ।
ਚੱਕਰੀ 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 ਦੇ ਪੰਜ ਪੀਸ, ਪੰਜ ਪੀਸ
ਹਾਂ, ਖੁੱਲੇ ਖੁੱਲੇ ਲਿਆਵਾਂਗੇ ਯਾਰ, ਫਿਰ ਆਪਾਂ ਸਾਰੇ ਹੋਰ ਵੀ ਲਿਆਵਾਂਗੇ ਨਾ, ਵਧੀਆ ਵਧੀਆ ਲਿਆਵਾਂਗੇ ਖੁੱਲੇ ਕਰ।
ਵੱਡੇ ਵੱਡੇ।
ਵੱਡੇ ਵੱਡੇ ਪੰਜ ਪੀਸ ਪੰਜਾਹ ਰੁਪਏ ਦੇ ਆਉਣਗੇ ਪੰਜ।
ਹਾਂ, ਪੰਜਾਹ ਦੇ ਹੋ ਗਏ, ਠੀਕ ਹੈ ਠੀਕ ਹੈ।
ਹਾਂ, ਪੰਜ ਪੀਸ ਪੰਜਾਹ ਦੇ ਇਹ ਹੋ ਗਏ, ਪੰਜ ਦਸ ਰੁਪਏ ਦਾ ਇੱਕ ਪੀਸ ਹੋ ਗਿਆ ਨਾ, ਦਸ ਰੁਪਏ ਦਾ ਇੱਕ ਪੀਸ ਹੋ ਗਿਆ।
ਚੱਲ ਅੱਗੇ ਨੰਬਰ ਤਿੰਨ ਤੇ ਦਸ ਦਾ ਇੱਕ ਹੋ ਗਿਆ।
ਹਾਂ,
ਉਹ ਹੀ ਬੱਤੀ ਵਾਲੀ ਨਾ ਛੁਰਲੀ ਏ,
ਉਹ ਜਿਹੜੀ ਸੀਟੀ ਮਾਰਦੀ ਐਂ ਕਰਦੀ ਹੈ ਫੇਰ ਉਹ ਉਹ ਪਿਛਲੀ ਵਾਰ ਵੇਖਿਆ ਸੀਗਾ, ਉਹ ਜਿਹੜੀ ਆਪਾਂ ਦੂਜੀ ਲਿਆਂਦੀ ਸੀ, ਨਿੱਕੀ ਜਿਹੀ ਲਿਆਂਦੀ ਸੀ, ਉਹ ਕਿਵੇਂ ਚੱਲਦੀ ਪਈ ਸੀ ਹਨਾ।
ਫੇਰ ਰੁਕ ਜਾਂਦੀ, ਫੇਰ ਫੇਰ ਹਨਾ। ਇੱਕ ਉਹ ਲੈਣਾ ਚਿੜਚਿੜਾ ਬੰਬ, ਚਿੜਪੁੜ ਚਿੜਪੁੜ ਚਿੜਪੁੜ, ਇੱਕ ਡੱਬੀ ਚਿੜਪੁੜ ਪੰਜਾਹ ਰੁਪਈਆਂ ਦੀ।
ਚਿੜ ਚਿੜਪੁੜ ਚਿੜਪੁੜ ਦੇਖ, ਚਿੜਪੁੜ ਦੇਖ, ਚਿੜਪੁੜ ਦੇਖ। ਮੈਂ ਕਹਿੰਦਾ ਐਤਕੀ ਵੇਖੀ ਦੀਵਾਲੀ ਤੇ ਮਜ਼ਾ ਆ ਜਾਏਗਾ ਯਾਰ, ਹਜ਼ਾਰ ਰੁਪਏ ਦੇ ਪਟਾਕੇ ਨਾਲ।
ਮੈਂ ਤੇ ਹੈਰਾਨ ਰਹਿ ਗਿਆ, ਤੈਨੂੰ ਹਜ਼ਾਰ ਰੁਪਈਆ ਮਿਲ ਗਿਆ ਤੇ ਕੀ ਯਾਰ।
ਓਏ ਆਈ ਹੈ ਬਸ, ਆਈ ਹੈ ਦੇ।
ਹੈਂ ਮੇਰੀ ਗੱਲ ਸੁਣ ਲਾ, ਪਹਿਲੀ ਦੀਵਾਲੀ ਜਦੋਂ ਪਹਿਲੀ ਕਹਿਣ ਡਿਆ ਉਦਣ ਰਾਤ ਨੂੰ ਸਾਰੇ ਬੰਬ ਨਹੀਂ ਚਲਾ ਦੇਣੇ, ਥੋੜੇ ਥੋੜੇ ਕਰਕੇ ਆਪਾਂ ਚਾਰ ਦਿਨ ਕੱਢਣੇ ਨੇ ਪੂਰੇ, ਮਜ਼ਾ ਵੀ ਤੇ ਆਵੇ। ਆਪਾਂ ਉਦੋਂ ਤੇ ਆਪਣੇ ਘੱਟ ਚਲਾਣੇ, ਲੋਕਾਂ ਦੇ ਜ਼ਿਆਦਾ ਵੇਖਣੇ।
ਹਾਂ ਓਏ,
ਅਗਲੇ ਦਿਨ ਜਦੋਂ ਲੋਕਾਂ ਕੋਲ ਖਤਮ ਹੋ ਗਏ, ਆਪਾਂ ਉਦਣ ਆਪਣੇ ਚਲਾਣੇ, ਲੋਕ ਆਪ ਸਵੇਰੇ ਬੰਬ ਚੁੱਗਣ ਜਾਵਾਂਗੇ, ਕਿਉਂਕਿ ਕੋਈ ਨਾ ਕੋਈ ਫੁੱਸ ਹੁੰਦਾ, ਚੱਲਿਆ ਨਹੀਂ ਹੁੰਦਾ ਲੋਕਾਂ ਦੇ, ਜਿਹੜੇ ਉਹ ਚੁੱਕ ਕੇ ਹੋਰ ਵੱਜ ਜਾਣਗੇ।
ਨਾਲੇ ਸਵੇਰੇ ਚੁੱਗਣ ਜਾਵਾਂਗੇ ਆਪਾਂ ਪਟਾਕੇ ਫੁੱਸ ਹਨਾ, ਉਹ ਸਾਰੇ ਚੁੱਕ ਕੇ ਰੱਖ ਲਾਂਗੇ। ਓਏ ਆਪਣੇ ਕੋਲ
ਉਹ ਗੋਲੇ ਪਿਛਲੀ ਵਾਰੀ ਵੇਖਿਆ ਆਪਾਂ ਨੂੰ ਗੋਲੇ ਕਿੰਨੇ ਲੱਭੇ ਸੀਗੇ ਹਨਾ, ਚੱਲੀਆਂ ਰੋਕਟਾਂ ਕਿੰਨੀਆਂ ਲੱਭੀਆਂ ਸੀ, ਉਹਦੇ ਤੇ ਬੰਬ ਪਾ ਪਾ ਚਲਾਏ ਹਨਾ,
ਹਨਾ ਓਏ ਬੰਬ ਬਾਬਾ ਚਲੇ। ਇੱਕ ਵਾਰੀ ਮਸਾਲਾ ਕੱਢ ਕੇ ਨਾ ਚਲਾਇਆ ਸੀ ਜਦੋਂ ਆਪਾਂ, ਯਾਦ ਤੈਨੂੰ ਪਿਛਲੀ ਵਾਰੀ ਉਹ ਮੂੰਹ ਤੇ ਪੈ ਗਿਆ ਸੀ ਯਾਰ ਉਹ
ਬੜਾ ਮਜ਼ਾ ਆਇਆ ਸੀ ਯਾਰ। ਪਰ ਐਤਕੀ ਨਾ, ਐਤਕੀ ਆਪਾਂ ਬੱਤੀ ਛਿੱਲ ਕੇ ਬੰਬ ਨਹੀਂ ਚਲਾਣੇ, ਠੀਕ ਹੈ?
ਬੱਤੀ ਛਿੱਲ ਕੇ ਨਹੀਂ, ਨਾਲੇ ਪਹਿਲਾਂ ਕਾਗਜ਼ ਰੱਖ ਕੇ ਚਲਾਉਂਦੇ ਹੋ।
ਕਿਉਂਕਿ ਛੋਟੇ ਥੋੜੀਆਂ ਹੁਣ ਆਪਾਂ ਯਾਰ, ਹੁਣ ਕੋਈ ਛੋਟੇ ਆ ਦੱਸ ਵੀ ਜਵਾਕਾਂ ਵਾਂਗੂ ਬੱਤੀਆਂ ਛਿੱਲਦੇ ਫਿਰੋ।
ਹਾਂ, ਇੱਕ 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 ਪਟਾਕਾ ਹੱਥ 'ਚ ਚਲਾ ਕੇ ਵੇਖਾਂਗੇ।
ਨਹੀਂ, ਇਹ ਕੰਮ ਨਹੀਂ ਕਰਨਾ ਯਾਰ, ਨਾ ਨਾ, ਬਹੁਤ ਗਾਲਾਂ ਕੱਢਦੀ ਇਹ।
ਇਹ ਨਹੀਂ ਕਰਨਾ, ਮੰਮੀ ਗਾਲਾਂ ਕੱਢੇਗੀ ਹਨਾ। ਹੂੰ, ਡੈਡੀ ਡੈਡੀ ਕੁੱਟੇਗਾ।
ਪੰਜਾਹ ਰੁਪਏ ਖੜ ਜਾ। ਚੱਲ ਤਿੰਨ ਆਈਟਮਾਂ ਹੋ ਗਈ, ਚੌਥੀ ਦੱਸ।
ਡੈਡੀ ਨੇ ਅਗਲੀ ਵਾਰੀ ਨਾ ਹਜ਼ਾਰ ਤੋਂ ਸਿੱਧਾ ਤਿੰਨ ਸੌ ਤੇ ਲੈ ਆਉਣਾ, ਨਹੀਂ ਤੇ ਆਪਣਾ ਬਜਟ।
ਤਿੰਨ ਸੌ ਵੀ ਨਹੀਂ, ਉਹਨੇ ਇੱਕ ਤੈਨੂੰ ਫੁੱਲ ਝੜੀ ਦੀ ਡੱਬੀ ਲਿਆ ਕੇ ਫੜਾ ਦੇਣੀ, ਬਸ ਚਲਾਈ ਜਾ, ਹੋਏ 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 ਕਰੀ ਚੱਲ ਬਸ। ਚੱਲ ਤੂੰ ਅੱਗੇ ਦੱਸ।
ਮੇਰੀ ਗੱਲ ਸੁਣ, ਹੁਣ ਆਪਣਾ ਕੀ ਕੀ ਹੋ ਗਿਆ ਪਹਿਲਾਂ ਮੈਨੂੰ ਇਹ ਦੱਸ। ਐਟਮਾਂ ਜ਼ਿਆਦੀਆਂ ਹੋ ਗਈਆਂ ਨਾ ਆਪਣੀਆਂ, ਇੰਨੀਆਂ ਐਟਮਾਂ ਹੋ ਗਈਆਂ।
ਛੋਟੀ ਰੋਕਟ, ਚੱਕਰੀ, ਚਿਟਪੁਟ, ਠੀਕ ਹੈ ਨਾ, ਤਿੰਨ ਹੋ ਗਿਆ। ਨਾਰ, ਇੱਕ ਡੱਬਾ ਨਾਰ।
ਹਾਂ ਹਾਂ, ਇਹ ਆਪਣੇ ਹੋ ਗਏ ਸੌ ਰੁਪਏ ਦੀ ਰੋਕਟ, ਪੰਜਾਹ ਰੁਪਏ ਦੀ ਚੱਕਰੀ ਪੰਜ ਪੀਸ, ਪੰਜਾਹ ਰੁਪਏ ਦਾ।
ਹੂੰ ਹੂੰ ਚਿਟਪੁਟ ਸੌ ਦੇ ਨਾਰ।
ਹਾਂ, ਇਹ ਆਪਣਾ ਕਿੰਨਾ ਹੋ ਗਿਆ? ਤਿੰਨ ਸੌ ਹੋ ਗਿਆ।
ਹਾਂ, ਤਿੰਨ ਸੌ ਵੀ ਗਿਆ ਗੁਰੂ।
ਓ ਯਾਰ, ਤਾਂ ਹੀ ਤੈਨੂੰ ਮੈਂ ਕਹਿਣ ਡਿਆ ਖੁੱਲੀਆਂ ਆਈਟਮਾਂ ਪਈ ਆ ਆਪਾਂ।
ਮੇਰੀ ਗੱਲ ਸੁਣੋ, ਖੁੱਲੀ ਆਈਟਮ ਹੈ ਨਾ ਜਿਹੜੀ, ਉਹ ਬੰਦੇ ਬਹੁਤ ਘੱਟ ਦਿੰਦੇ ਆ।
ਹੂੰ
ਉਹ ਖੁੱਲੀ ਆਈਟਮ ਮਿਲਦੀ ਹੈ ਜ਼ਿਆਦਾਤਰ ਸ਼ਾਮ ਨੂੰ ਦੀਵਾਲੀ ਨੂੰ, ਕਿਉਂਕਿ ਜਦੋਂ ਜਿਨ੍ਹਾਂ ਨੇ ਬੰਬ ਵੇਚਣਾ, ਲੈ ਜਾਓ ਯਾਰ, ਲੈ ਜਾਓ, ਲੈ ਜਾਓ, ਲੈ ਜਾਓ, ਜ਼ਿਆਦਾਤਰ ਡੱਬੇ ਮਿਲਦੇ, ਖੁੱਲੀ ਆਈਟਮ ਬੜੀ ਘੱਟ ਮਿਲਦੀ ਆ। ਆਪਾਂ ਛੋਟੀਆਂ ਛੋਟੀਆਂ ਚੀਜ਼ਾਂ ਰੱਖਣਾ, ਪਰ ਡੱਬਾ ਲਿਆਵਾਂਗੇ, ਮਜ਼ਾ ਤੇ ਡੱਬ- ਇੱਕ ਚੀਜ਼ ਹੋਰ ਏ, ਮੰਨ ਲਾ ਆਪਾਂ ਜਿਵੇਂ ਕੱਲ੍ਹ ਨੂੰ ਦ- ਦੀਵਾਲੀ ਕੱਲ੍ਹ ਨੂੰ ਹੈ, ਇੱਕ ਦਿਨ ਪਹਿਲਾਂ ਬੰਬ ਲਿਆ ਕੇ ਨਾ ਧੁੱਪ ਲਵਾ ਦੇਣੀ ਬੰਬਾਂ ਨੂੰ ਆਪਾਂ, ਧੁੱਪ ਲਵਾ ਕੇ ਵਧੀਆ ਚੱਲਾਂਗੇ, ਬੰਬ ਤਰੋੜੇ 'ਚ ਪਾ ਦੇਣੇ ਨੇ ਆਪਾਂ।
ਹੂੰ ਜੇ ਜੇ ਆਪਾਂ ਖੁੱਲੀਆਂ ਆਈਟਮਾਂ ਥੋੜ੍ਹੀਆਂ ਥੋੜ੍ਹੀਆਂ ਦੁਕਾਨ ਤੋਂ ਚੁੱਕ ਕੇ ਜੇਬ 'ਚ ਪਾ ਲਈਏ,
ਪਿਓ ਵਾਲੀ ਦੁਕਾਨ ਹੈ ਤੇਰੇ?
ਅੱਗੇ ਚੱਲ ਚੱਲ ਠੀਕ ਹੈ, ਅੱਗੇ ਲਿਖ, ਅੱਗੇ ਲਿਖ, ਅੱਗੇ ਲਿਖ, ਅੱਗੇ ਲਿਖ।
ਛਿੱਤਰ ਇੰਨੇ ਫਿਰਨੇ ਨੇ ਨਾ ਤੇਰੇ ਨਾਲ, ਮੈਨੂੰ ਵੀ ਫਿਰਨੇ ਨੇ। ਤੈਨੂੰ ਹਜ਼ਾਰ ਰੁਪਏ ਕਾਹਦੇ ਵਾਸਤੇ ਦਿੱਤਾ? ਸੁੰਘਣ ਵਾਸਤੇ?
ਹੁਣ ਆਪਾਂ ਲਿਖਾਂਗੇ
ਵੱਡੀ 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 ਰੋਕਟ ਲੈਂਦਾ ਇੱਕ ਡੱਬਾ, ਇੱਕ ਡੱਬਾ ਛੋਟਾ ਲਿਖਿਆ, ਵੱਡੀ ਦਾ ਠਾਲੀ ਤੇ ਲਿਖੀ ਨੇ ਤੇ ਕਲੀ ਚਾਲੀ ਏ, ਠਾਲੀ ਤੇ ਲਿਖ ਲਾ ਕੱਲੀ।
ਯਾਰ, ਇੰਨੀਆਂ ਰੋਕੜਾ ਚਲਾਵਾਂਗੇ ਫਿਰ ਦੋ ਦੋ ਠਾ ਜਿਹੜੀ ਕਰਦੀ ਉਹ ਲਿਖ, ਠਾ ਠਾ ਉਹ ਲਿਖ।
ਮੈਂ ਦੋ ਠਾਲੀ, ਚੱਲ
ਹਾਂ, ਦੋ ਪਟਾਕੇ ਚੱਲਦੇ ਇਹ ਤੇ ਠਾ ਠਾ।
ਇਹ ਦੋ ਵਾਲੀ, ਚੱਲ ਚੁੱਪ ਕਰ।
ਹਾਂ, ਠਾ ਠਾ। ਹਾਂ
ਇੱਕ ਰੋਕਟ, ਖੜ ਜਾ, ਚੁੱਪ।
ਓਏ ਉਹ ਕੀ ਲਿਖਦਾ ਯਾਰ? ਉਹ ਨਾਰ ਕੱਲਾ ਕਿਉਂ ਲਿਖਿਆ? ਨਾਰ ਵੀ ਠਾਲਾ ਲਿਖ
ਓਏ ਉਹ ਨਾਰ ਬੰਬ ਹੁੰਦਾ ਯਾਰ, ਉਹ ਅੱਗੇ ਆਏਗਾ, ਉਹ ਅੱਗੇ ਆਏਗਾ, ਇਹ ਤੇ ਦੂਜਾ ਤਕਾਉਣਾ ਹੈ।
ਫਿਰ, ਉਹੀ ਲਿਖ ਯਾਰ।
ਖੜ ਜਾ।
ਓਏ ਯਾਰ
ਇੱਕ ਇੱਕ ਰੋਕਟ, ਦੋ ਠਾਲੀ, ਇੱਕ ਰੋਕਟ, ਇੱਕ ਡੱਬ, ਚੁੱਪ ਚੁੱਪ ਕਰ,
ਯਾਰ ਪਟਾਕੇ ਸਹੀ ਲਿਖੀ ਯਾਰ। ਹੂੰ
ਹੋ ਗਿਆ। ਚੱਲ ਹੁਣ ਹੁਣ ਨਾਰ ਬੰਬ ਥਾਲ ਇੱਕ ਇੱਕ ਪੰਜ, ਇੱਕ ਡੱਬੀ, ਉਹ ਚ ਪੰਜ ਹੁੰਦੇ ਨੇ ਨਾ।
ਠਾਲਾ ਠਾਲਾ ਨਾਰ। ਹਾਂ ਯਾਰ, ਉਹ ਡੱਬੀ ਬੜੀ ਮਹਿੰਗੀ ਆ ਨਾ, ਮੈਂ ਕਹਿੰਦਾ ਇਹ ਵੀ ਖੁੱਲੇ ਲਈ ਆਪਾਂ ਯਾਰ, ਖੁੱਲੇ ਦੋ ਪੀਸ ਸਹੀ ਰਹਿੰਦੇ ਨੇ।
ਓਏ ਨਹੀਂ ਓਏ, ਨਾਰ ਬੰਬ ਥਾਲ ਖੁੱਲੇ ਦੋ ਪੰਜਾਹ ਰੁਪਈਆਂ ਦੇ, ਪੰਜਾਹ ਰੁਪਈਆਂ ਦੇ ਜਿੰਨੇ ਦੋ ਆ ਗਏ, ਤਿੰਨ ਆ ਗਏ, ਜਿੰਨੇ ਵੀ ਚੱਲ ਆ ਗਏ ਹਨਾ।
ਠਾਲਾ ਨਾਰ ਬੰਬ ਠਾਲਾ ਪੰਜਾਹ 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 ਦੇ। ਹਨਾ ਓਏ ਉਹ ਵੇਖਿਆ ਕਿੰਨਾ ਵਧੀਆ ਚੱਲਦਾ ਯਾਰ, ਪਹਿਲਾਂ ਵੇਖੀ ਫੁਹਾਰਾ ਮਾਰਦੇ ਫਿਰ ਉਧਰ ਠਾ, ਮਜ਼ਾ ਆਉਂਦਾ ਨਾ।
ਠੋ ਮਜ਼ਾ ਬੜਾ ਆਉਂਦਾ ਹਨਾ। ਇਹ
ਹੋਰ ਕੀ ਲਿਖਣਾ ਆਪਾਂ? ਓਏ ਉਹ ਤੇ ਨਹੀਂ ਲਿਆਉਣੀ ਪੈਨਸਲ ਫੁੱਲਝੜੀ?
ਕਸ਼ਮੀਰ,
ਪੈਨਸਲ ਫੁੱਲਝੜੀ ਲਿਆਉਣੀ, ਪੈਨਸਲ ਪੈਨਸਲ ਫੁੱਲਝੜੀ ਲਿਖ, ਬੜਾ ਮਜ਼ਾ ਆਉਂਦਾ ਹਨਾ, ਨਾਰ ਨਿਕਲ ਜਾਂਦਾ ਹਨਾ ਉਹਦੇ ਵਿੱਚੋਂ, ਕਿੰਨਾ ਮਜ਼ਾ ਆਉਂਦਾ।
ਹਾਂ ਪੈਨਸਲ ਵੀ, ਹੂੰ
ਉਹ ਦੀਵੇ ਮੋਮਬੱਤੀਆਂ ਤੇ ਆਪ ਹੀ ਲੈ ਆਉਣਗੇ ਘਰ ਦੇ ਕਿਤੇ। ਮੈਂ ਮੈਂ ਤੈਨੂੰ ਤਾਂ ਹੀ ਕਿਹਾ ਵੀ ਪਹਿਲਾਂ ਲਿਖ ਲਈ, ਕਿਤੇ ਆਪਾਂ ਨੂੰ ਹਜ਼ਾਰ ਰੁਪਏ ਦੇ ਕੇ ਬਾਅਦ ਚੋਂ ਕਹਿਣਾ ਵੀ ਪੰਜਾਹ ਸੌ ਦੇ ਦੀਵੇ ਬੱਤੀਆਂ ਲੈ ਆਓ। ਆਪਾਂ ਨਹੀਂ ਲਿਆਉਂਦੇ ਦੀਵੇ ਬੱਤੀਆਂ, ਦੀਵੇ ਬੱਤੀਆਂ ਆਪ ਹੀ ਲੈ ਆਉਣਗੇ, ਠੀਕ ਹੈ ਨਾ? ਹਾਂ ਮੇਰੀ ਗੱਲ ਸੁਣ, ਤੂੰ ਮੇਰੇ ਨਾਲ ਚੱਲੀ ਚੰਗਾ, ਆਪਾਂ ਦੋਵੇਂ ਜਾਵਾਂਗੇ ਇਕੱਠੇ।
ਪੈਨਸਲ ਫੁੱਲਝੜੀ ਦਾ ਇੱਕ ਡੱਬਾ ਲਿਖਾਂ। ਹਾਂ ਹੂੰ ਹੂੰ
ਮੈਨੂੰ ਤਾਂ ਹਿਸਾਬ ਕਿਤਾਬ ਦਾ ਇੰਨਾ ਪਤਾ ਨਹੀਂ ਹੈਗਾ, ਤੂੰ ਉਹਨੂੰ ਕੱਲੀ ਕੱਲੀ ਆਈਟਮ ਦੱਸੀ, ਸੌ ਦਾ ਆਹ ਪਾ ਦਿਓ ਜੀ, ਪੰਜਾਹ ਦਾ ਆਹ ਪਾ ਦਿਓ ਜੀ, ਪੰਜਾਹ ਦਾ ਆਹ ਪਾ ਦਿਓ, ਸੌ ਦਾ ਆਹ ਪਾ ਦਿਓ, ਠੀਕ ਹੈ ਨਾ?
ਹੂੰ
ਫਿਰ ਉਹ ਸਾਰਾ ਆਪਾਂ ਨੂੰ ਜਿਹੜਾ ਵੀ ਆ ਪਾ ਦੇਗਾ ਪਟਾਕੇ
ਪੈਨਸਲ ਫੁੱਲਝੜੀ ਦੀ ਇੱਕ ਡੱਬੀ ਨਾ ਪੰਜਾਹ ਦੀ ਆ ਜਾਏਗੀ।
ਪੰਜਾਹ ਰੁਪਏ ਦੀ।
ਠੀਕ ਹੈ, ਚਲ
ਕਿੰਨੇ ਪਟਾਕੇ ਹੋ ਗਏ ਓਏ?
ਖੜ ਜਾ। ਸੌ, ਦੋ ਸੌ, ਤਿੰਨ ਸੌ, ਚਾਰ ਸੌ, ਪੰਜ ਸੌ, ਛੇ ਸੌ ਹੋ ਗਿਆ, ਚਾਰ ਸੌ ਰਹਿ ਗਿਆ।
ਓਏ ਚਾਰ ਸੌ ਛੇ ਸੌ ਦੇ ਵਿੱਚ ਕਿੰਨੇ ਪਟਾਕੇ ਆ ਗਏ ਨਾ,
ਸੱਤ ਆਈਟਮਾਂ। ਚੱਲ ਅੱਗੇ।
ਮਜ਼ਾ ਆ ਗਿਆ ਕੀ ਦੀਵਾਲੀ ਆ। ਆਪਾਂ ਵੀ ਚਲਾਵਾਂਗੇ, ਵੇਖੀ ਗੁਆਂਢੀ ਵੇਖਣਗੇ ਹਨਾ।
ਉਹਨਾਂ ਵਾਸਤੇ ਤੇ ਆਪਾਂ ਲੈ ਕੇ ਆਉਣਾ ਨਾ ਆਪਣੇ ਬੰਬ ਵੇਖਣ ਜਦੋਂ ਉਹਨਾਂ ਦੇ ਖਤਮ ਹੋ ਜਾਣ।
ਹਾਂ ਪਹਿਲਾਂ ਆਪਾਂ
ਪਿਛਲੀ ਵਾਰੀ ਤੂੰ ਤੋਪੜਾ ਲੈ ਆਇਆ ਸੀ, ਕੋਈ ਮਜ਼ਾ ਨਹੀਂ ਆਇਆ ਹੈਗਾ ਤੋਪੜੇ ਦੇ ਵਿੱਚ, ਉਹੀ ਠਾਕਾ ਨਖਾ ਜਿਹਾ ਲੱਗ ਜਾਂਦੀ ਯਾਰ।
ਯਾਰ ਤੋਬੜਾ ਮੰਗ ਉਹ ਮੰਗ ਕੇ ਲੈ ਕੇ ਆਇਆ ਸੀਗਾ ਪੰਜਾਹ ਰੁਪਈਏ ਦਾ, ਉਹਨੂੰ ਹਜੇ ਤੱਕ ਦੇਣੇ ਨੇ ਪੰਜਾਹ ਰੁਪਈਏ।
ਤੋਪ ਤੋਪੜਾ
ਨੌ ਸੌ ਨੱਬੇ ਦਾ ਸਮਾਨ ਲਿਖੇ, ਪੰਜਾਹ ਰੁਪਈਏ ਉਹਦੇ ਕੱਢਣੇ ਪੈਣਗੇ ਹਜੇ ਤੱਕ, ਪਿਛਲੀ ਦੀਵਾਲੀ ਦੇ ਖੜੇ ਨੇ ਉਹਦੇ।
ਹਾਂ, ਮੇਰੀ ਗੱਲ ਸੁਣ, ਹੁਣ ਅੱਗੇ ਲੈ ਕੀ ਲਿਖਣਾ?
ਨੌ ਸੌ ਨੱਬੇ ਦਾ ਸਮਾਨ ਲਿਖੀ ਪੰਜਾਹ ਪਿਛਲੀ ਦੀਵਾਲੀ ਤੇ, ਕਿਹੜਾ ਮੈਥ ਹੈ ਤੇਰਾ? ਨੌ ਸੌ ਪੰਜਾਹ ਦਾ ਕਹਿ।
ਨੌ ਨੌ। ਉਹ ਯਾਰ ਮੈਨੂੰ ਪਤਾ ਨਹੀਂ ਨਾ, ਤਾਂ ਤੇ ਉਹਦੇ ਰੁਕੇ ਪਏ ਨੇ ਪੈਸੇ ਹੁਣ ਤੱਕ।
ਚੱਲ ਚੱਲ ਚੱਲ, ਅੱਗੇ ਚੱਲ।
ਇਹ
ਇੱਕ ਉਹ ਬੰਬ ਲਿਆਉਣਾ ਜਿਹੜਾ ਅੱਗ ਲਾਈਏ ਨਾ, ਵਿੱਚੋਂ ਨਿਕਲ ਕੇ ਕੋਈ ਠਾ ਕਰਦਾ ਉੱਤੇ ਜਾ ਕੇ।
ਉਹ ਛੋਟ ਕਹਿੰਦੇ ਨੇ ਉਹਨੂੰ, ਛੋਟ ਕਹਿੰਦੇ ਨੇ ਨਾ, ਛੋਟ ਹੁੰਦਾ ਜਿਹੜਾ।
ਛੋਟ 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 ਕਹਿੰਦੇ।
ਯਾਰ ਉਹ ਤੇ ਮਹਿੰਗਾ ਹੀ ਬੜਾ ਯਾਰ ਛੋਟ ਤੇ।
ਆਪਾਂ ਦੋ ਲੈਣ, ਉਹ ਉਹ ਨਹੀਂ, ਛੋਟੇ ਛੋਟੇ ਵੀ ਹੁੰਦੇ, ਮੈਂ ਛੋਟੇ ਮਿਲਦਾ।
ਛੋਟ, ਓਏ ਛੋਟ ਛੋਟੇ ਹੁੰਦੇ ਨੇ, ਆਉਂਦੇ ਨੇ ਛੋਟੇ।
ਦੋ ਦੋ ਇੱਕ ਡੱਬਾ।
ਤੂੰ ਲਏ ਨਹੀਂ ਨਾ ਆਪਾਂ ਕਦੇ ਲਏ ਨਹੀਂ ਨਾ, ਪੈਸੇ ਹੀ ਐਤਕੀ ਮਿਲੇ ਨੇ।
ਮੈਨੂੰ ਪਤਾ। ਆਪਾਂ ਸੌ ਆਪਾਂ ਨਾ ਸੌ ਰੁਪਈਏ ਦੇ ਲਿਖ ਦਿੰਦੇ ਬਸ, ਸੌ।
ਜਿਵੇਂ ਕਹਿੰਦੇ ਨੇ ਗਰੀਬ ਨੂੰ ਥਿਆ ਗਈ ਸੋਨੇ ਦੀ ਮੁਰਗੀ, ਉਹਨਾਂ ਨੇ ਦਾਣੇ ਖਵਾ ਖਵਾ ਕੇ ਮਾਰਤੀ ਹੈ।
ਹਾਂ।
ਲੈ ਹੁਣ ਵੇਖੀ ਫਿਰ, ਐਤਕੀ ਵੇਖੀ ਫਿਰ ਸਾਰੇ ਐ ਕਰ। ਆਪਾਂ ਪਹਿਲਾਂ ਪਤਾ ਪਤਾ ਕੀ ਕਰਨਾ, ਸਾਰਿਆਂ ਨੂੰ ਕਹਾਂਗੇ ਰੋਟੀਆਂ ਖਾ ਲਓ ਫਟਾਫਟ।
ਹੂੰ।
ਸਾਰੇ ਗਵਾਂਢੀਆਂ ਨੂੰ ਕਹਿਣਾ ਆਪਾਂ ਸ- ਆਪ- ਸਾਰਿਆਂ ਨੂੰ ਸੱਦਾ ਦੇ ਆਉਣਾ ਵੀ ਅਸੀਂ ਪਟਾਕੇ ਚਲਾਣੇ ਨੇ ਹਜ਼ਾਰ ਰੁਪਏ ਦੇ ਪੂਰੇ ਐ- ਐਤਕੀ।
ਬਸ ਠੀਕ ਹੈ।
ਪਹਿਲਾਂ ਸਾਰਿਆਂ ਨੂੰ ਕਹਿਣਾ ਸੱਤ ਵਜੇ ਸਾਰੇ ਰੋਟੀਆਂ ਖਾ ਲਓ, ਰੋਟੀਆਂ ਖਾ ਕੇ ਆਪਣੀ ਕੁਰਸੀਆਂ ਡਾਹ ਕੇ ਬਹਿ ਜਾਓ ਆਰਾਮ ਨਾਲ।
ਠੀਕ ਹੈ।
ਅੱਧਾ ਘੰਟਾ, ਪੌਣਾ ਘੰਟਾ ਜਾਂ ਦੋ ਘੰਟੇ ਪਟਾਕੇ ਚਲਾਉਣੇ ਨੇ ਫੁੱਲ ਆਰਾਮ ਨਾਲ। ਪਤਾ ਕਿਵੇਂ? ਦਸ ਦਸ ਪੰਦਰਾਂ ਪੰਦਰਾਂ ਮਿੰਟ ਬਾਅਦ ਇੱਕ ਪਟਾਕਾ ਚਲਾਉਣਾ ਹੈ।
ਇੱਕ ਪਟਾਕਾ ਆਪਣਾ ਚਲਾ ਲਿਆ, ਫਿਰ ਉਹਨਾਂ ਦਾ ਵੇਖ ਲਿਆ, ਉਹ ਵੀ ਚਲਾਣਗੇ।
ਬਸ ਬਸ। ਫਿਰ ਉਹ ਜੇ ਚਲਾਇਆ ਨਹੀਂ ਚਲਾਇਆ, ਆਪਾਂ ਆਪਣਾ ਦਸ ਮਿੰਟ ਦਾ ਪੰਦਰਾਂ ਦਾ ਗੈਪ ਪਾਣਾ ਹੈ।
ਗੋਲੇ, ਆਲੂ ਬੰਬ, ਆਲੂ ਆਲੂ ਬੰਬ ਲਿਖਣਾ।
ਓਏ ਇਹੀ ਤੇ ਸਾਰਿਆਂ ਨੂੰ ਰੋਟੀਆਂ ਖਵਾ ਕੇ ਬਾਹਰ ਲਿਆਉਣਗੇ ਜਦੋਂ ਆਪਾਂ ਚਲਾਵਾਂਗੇ।
ਕਿੰਨੇ ਦਾ? ਖੜ ਜਾ, ਆਲੂ ਬੰਬ ਦਾ ਇੱਕ ਇੱਕ ਡੱਬਾ ਲਿਖ।
ਯਾਰ ਆਲੂ ਬੰਬ ਤੇ ਮਹਿੰਗਾ ਹੀ ਬੜਾ।
ਉਹ ਨਹੀਂ ਮਹਿੰਗਾ ਹੋਏ, ਛੋਟੇ ਲੈਵਾਂਗੇ।
ਛੋਟੇ ਨਾ, ਉਹ ਛੋਟਿਆਂ ਦੀ ਫਿਰ ਠਾਹ ਦੀ ਆਵਾਜ਼ ਨਹੀਂ ਆਉਣੀ।
ਬੜੀ ਆਏਗੀ, ਬੜੀ ਆਏਗੀ। ਆਲੂ ਬੰਬ ਸੌ ਦਾ ਡੱਬਾ, ਠੀਕ ਹੈ।
ਹੂੰ।
ਤੇ ਹੋਰ ਆਪਣਾ ਹੋਰ ਕੀ ਰਹਿ ਗਿਆ? ਹੋਰ ਮੈਂ- ਮੈਂ- ਚੱਕਰੀ ਹੋ ਗਈ, ਨਾਰ ਹੋ ਗਿਆ, ਨਾਰ ਬੰਬ ਹੋ ਗਿਆ, ਰੋਕਟ ਹੋ ਗਈ, ਤੇ ਮੁਰਗਾ ਛਾਪ ਰਹਿ ਗਿਆ, ਮੁਰਗਾ ਛਾਪ।
ਉਹ ਮੁਰਗਾ ਸਾਹਿਬ ਲਿਖ ਓਏ, ਬੜੇ ਵਧੀਆ ਲੱਗਦੇ ਨੇ ਆਣਾ ਯਾਰ। ਖੜਾ ਮੁਰਗਾ ਲਿਖੀ, ਖੜਾ ਖੜਾ ਮੁਰਗਾ ਲਿਖੀ, ਬੈਠਾ ਨਾ ਲਿਖੀ।
ਖੜਾ ਮੁਰਗਾ ਲਿਖਣਾ। ਖੜਾ ਮੁਰਗਾ ਵੀਹ ਰੁਪਈਆਂ ਦਾ ਪੈਕਟ ਹੈ ਨਾ ਇੱਕ, ਸੌ ਪੰਜ ਪੈਕਟ ਲਾਂਗੇ ਸੌ ਦੇ, ਬਹੁਤ ਬਹੁਤ ਠੀਕ ਹੈ।
ਵੀਹ ਰੁਪਏ ਦਾ ਪੈਕਟ ਹੈ, ਪੰਜ ਸੌ। ਵੇਖੀ ਟੋਟਲ ਕਿੰਨਾ ਹੋਇਆ ਮਾੜਾ ਜਿਹਾ, ਕਿਤੇ ਜ਼ਿਆਦਾ ਹੀ ਨਾ ਬਜਟ ਕਰਦੀ, ਕਿੱਥੋਂ ਮੰਗਾਂਗੇ ਫਿਰ ਆਪਾਂ ਪੈਸੇ।
ਦੋ ਸੌ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ, ਲੈ ਪੰਜਾਹ ਰੁਪਏ ਰਹਿ ਗਏ ਤੇਰੇ ਯਾਰ।
ਯਾਰ ਵੀ ਯਾਰ ਮੈਂ ਕਹਿੰਦਾ ਪੰਜਾਹ ਦੀਆਂ ਨਾ ਆਪਾਂ
ਓਏ ਪੰਜਾਹ ਦੀ ਡੱਬੀ, ਉਹ ਲੈਟਰ ਨਹੀਂ ਲਿਆਉਣੇ ਹੈਗੇ? ਲੱਗ ਚਲਾਏਗਾ ਕਾਹਦੇ ਨਾਲ?
ਹਾਂ ਦਸ ਰੁਪਏ ਦਾ ਲੈਟਰ ਲੈਵਾਂਗੇ, ਚਾਲੀ ਰੁਪਏ ਦਾ ਗੁਰੂ ਚੇਲਾ ਲੈਵਾਂਗੇ ਖਾਣ ਵਾਸਤੇ, ਗੋਲੀਆਂ ਖਾਵਾਂਗੇ ਓਏ ਹਨਾ।
ਇਹ ਕੀ ਬਾਤ ਆਪਨੇ ਅੱਛੀ। ਗੁਰੂ ਚੇਲਾ ਲਿਆਈਏ ਕਿ ਚੂਰਨ ਲਿਆਈਏ? ਨਾਲ ਨਾਲ ਖਾ ਕੇ ਚਲਾਵਾਂਗੇ।
ਤੇ ਯਾਰ ਜੇ ਚੂਰਨ ਤੇ ਮਸਾਲੇ 'ਚ ਫਰਕ ਨਾ ਪਤਾ ਨੂੰ ਪਤਾ ਲੱਗ ਗਿਆ, ਫਿਰ ਆਪਾਂ ਕਿਤੇ ਮਸਾਲੇ ਹੀ ਨਾ ਖਾ ਜਾਈਏ ਗਲਤੀ ਨਾਲ।
ਇੱਕ ਇੱਕ ਮਾਨਾ ਕਾ ਥੱਪੜ, ਇੱਕ ਲੈਟਰ, ਦੋ ਲੈਟਰ ਮੈਂ ਨਹੀਂ ਚਲਾਣੇ।
ਹਾਂ, ਦੋ ਲੈਟਰ। ਫਿਰ ਮੈਂ ਕਹਿੰਦਾ ਲੈਟਰ ਆਪਾਂ ਇੱਕ ਹੀ ਰੱਖੀਏ, ਖਰਚਾ ਜ਼ਿਆਦਾ ਹੋ ਜਾਏਗਾ। ਤੂੰ ਮੇਰਾ ਹੀ ਲੈ ਲਈ ਕਰੀ ਯਾਰ।
ਮੈਨੂੰ ਪਤਾ ਤੂੰ ਪਿਛਲੀ ਵਾਰੀ ਵੀ ਮੈਂ ਤੂੰ ਮੁਕਾ ਕੇ ਦੇਣਾ ਹਰ ਵਾਰ।
ਯਾਰ ਤੂੰ ਮੇਰਾ ਲੈ ਲਈ ਕਰ। ਉਹ ਨਹੀਂ ਮੁਕਾਉਂਦਾ ਯਾਰ।
ਨਾ ਤੂੰ ਮੈਂ ਤੂੰ ਦਿੰਦਾ ਹੀ ਨਹੀਂ, ਮੈਨੂੰ ਪਤਾ ਹੈ।
ਯਾਰ ਤੂੰ ਖਰਚਾ ਜ਼ਿਆਦਾ ਕਰੇਗਾ ਯਾਰ।
ਖਰਚਾ ਨਹੀਂ ਕਰਦਾ ਜ਼ਿਆਦਾ, ਦੋ ਲੈਟਰ ਲਿਖ ਲੈ।
ਯਾਰ ਦਸ ਰੁਪਏ ਫਾਲਤੂ ਲਵਾ ਦੇ ਯਾਰ, ਦੇਖ ਲੈ।
ਵੀਹ ਦਾ ਲੈਟਰ।
ਤੂੰ ਲੈਟਰ ਕੀ ਕਰਨਾ ਯਾਰ, ਤੂੰ ਵੇਖ ਲਈ ਦਸ ਪਟਾਕੇ।
ਮੈਂ ਕਿਉਂ ਮੈਂ ਮੈਂ ਅੱਛਾ ਚੱਲ ਮੈਂ ਚਲਾ ਲਾਂਗਾ, ਤੂੰ ਵੇਖ ਲਈ, ਠੀਕ ਹੈ। ਹੁਣ
ਪੈਸੇ ਤੇ ਮੇਰੇ ਡੈਡੀ ਨੇ ਦਿੱਤੇ ਨੇ ਫਿਰ।
ਤੂੰ ਮੇਰਾ ਆੜੀ ਨਹੀਂ ਹੈਗਾ ਤੂੰ। ਉਹ ਕਾਹਦੀ ਯਾਰੀ ਹੋਈ ਫਿਰ ਸਾਲੀ?
ਫਿਰ ਯਾਰ ਹੀ ਹੈ ਫਿਰ ਯਾਰ, ਤੂੰ ਮੇਰਾ ਲੈਟਰ ਹਾਂ ਮੈਂ ਹਾਂ ਹਾਂ ਯਾਰ, ਐਂ ਕੀ ਗੱਲ ਬਣਦੀ ਹੈ ਫਿਰ ਯਾਰ ਤੂੰ।
ਮੈਂ ਪਾੜ ਦੇਣਾ ਫਿਰ ਪਰਚਾ ਤੇਰਾ। ਚੱਲ ਵਾਰੀ ਵਾਰੀ ਸਿਰ ਚਲਾ ਲਾਂਗੇ, ਕੋਈ ਗੱਲ ਨਹੀਂ।
ਹਾਂ ਸਹੀ ਹੈ, ਠੀਕ ਹੈ।
ਲੜਾ ਨਾ ਕਰ ਯਾਰ ਮੇਰੇ ਨਾਲ।
ਨਹੀਂ, ਮੈਂ ਨਹੀਂ ਲੜਦਾ ਤੂੰ ਯਾਰ ਮੇਰਾ ਦੋਸਤ ਹੈ।
ਹੋਰ ਹਾਂ ਹਾਂ।
ਚੰਗਾ।
ਲਾਈਟਰ ਹੋ ਗਿਆ ਗੁਰੂ ਚੇਲਾ।
ਚਾਲੀ ਰੁਪਏ ਦਾ ਗੁਰੂ ਚੇਲਾ, ਨਹੀਂ ਤੀਹ ਰੁਪਏ ਦਾ, ਪੰਜਾਹ ਰੁਪਏ ਰਹਿ ਗਏ, ਉਹਦੇ ਮੱਥੇ ਮਾਰ ਕੇ ਆਵਾਂਗੇ ਜਿਹਦੇ ਪਟਾਸ ਲੈ ਕੇ ਆਂਦਾ ਸੀਗਾ।
ਹੂੰ ਹੁਣ ਬਣੀ ਗੱਲ, ਖੜ ਜਾ ਖੜ ਜਾ, ਇਹ ਖੜ ਜਾ, ਮੈਂ ਟੋਟਲ ਮਾਰਨ ਦੇ, ਚੁੱਪ ਕਰ ਮੈਨੂੰ।
ਹਾਂ ਓਏ, ਹਾਂ ਓਏ, ਟੋਟਲ ਮਾਰ ਮਾਰਿਆ ਕਿੰਨਾ ਹੈ? ਨੌ ਸੌ ਪੰਜਾਹ।
ਇਹ ਹੋ
ਆ ਓਏ,
ਇਹ ਹੋ ਗਿਆ ਟੋਟਲ ਸਾਢੇ ਨੌ ਸੌ ਦਾ ਟੋਟਲ, ਤੇ ਇਹਦੇ ਚੋਂ ਪੰਜਾਹ ਰੁਪਈਏ ਕੱਢ ਦੇ, ਉਹਦੇ ਪਿਛਲੇ ਦੇਣੇ ਆ।
ਹੂੰ ਪੂਰਾ ਹਜ਼ਾਰ।
ਇਹ ਹੋ ਗਿਆ ਤੇਰਾ, ਇਹ ਹੋ ਗਿਆ ਹਜ਼ਾਰ ਦਾ ਬਜਟ।
ਹਾਂ,
ਮੈਂ ਹੁਣੀ ਕਹਿੰਦਾ ਆਪਣੇ ਡੈਡੀ ਤੋਂ ਪੈਸੇ ਲੈ ਕੇ ਹੁਣੀ ਐਡਵਾਂਸ ਰੱਖ ਲਾ, ਮੁੱਕਰ ਨਾ ਜਾਏ ਕਿਉਂਕਿ ਹਾਂ ਸਾਈਨ ਕਰਾਈ ਨਹੀਂ ਉਹਦੇ ਸਾਈਨ।
ਡੈਡੀ ਨੇ ਰਾਤ ਮੈਨੂੰ ਕਹਿਤਾ, ਮੈਨੂੰ ਕਹਿੰਦਾ, ਮੈਂ ਤੁਹਾਨੂੰ ਦੱਸਦਾ, ਬੈਠਾ ਸੀਗਾ, ਮੈਂ ਕਿਹਾ ਡੈਡੀ ਜੀ ਪਟਾਕੇ ਲੈਣੇ ਨੇ, ਕਹਿੰਦਾ ਕੋਈ ਗੱਲ ਨਹੀਂ, ਲੈ ਲਾ। ਕਹਿੰਦਾ ਬਸ ਮੇਰੇ ਡੈਡੀ ਨੇ।
ਇਹ ਹੋ ਗਈਆਂ ਆਪਣੇ ਕੋਲ ਬਾਰਾਂ ਆਈਟਮਾਂ ਹੋ ਗਈਆਂ, ਬਾਰਾਂ ਆਈਟਮਾਂ।
ਓਏ ਹਾਏ ਓਏ,
ਉਹ ਬਾਰਾਂ ਆਈਟਮਾਂ ਦਾ ਇੰਨੇ ਬੰਬ ਆਉਣਗੇ ਓਏ।
ਹਾਂ ਬਸ ਹੁਣ ਡੈਡੀ ਪੈਸੇ ਦੇ ਦੇ ਹਜ਼ਾਰ ਰੁਪਈਆ
ਉਹ ਤੇ ਦੇਗਾ ਹੀ
ਕਹਿੰਦਾ ਸੀਗਾ ਭਾਈ।
ਤੇਰੇ ਤੇਰਾ ਡੈਡੀ ਹਜ਼ਾਰ ਰੁਪਏ ਦੇਗਾ, ਤਿੰਨ ਚਾਰ ਚਾਰ ਪੰਜ ਸੌ ਮੇਰਾ ਡੈਡੀ ਦੇਗਾ।
ਹਾਂ ਹਾਂ ਹਾਂ, ਓਹੋ
ਗੁਰੂ ਪੰਦਰਾਂ ਸੌ ਦੇ ਬੰਬ ਆ ਇੰਨੇ ਹਨਾ, ਆਪਾਂ ਸਾਰੇ ਨਹੀਂ ਚਲਾਣੇ, ਕੁਛ ਕੁ ਆਪਾਂ ਉਹਦੇ ਵਾਸਤੇ ਵੀ ਰੱਖਣੇ ਆ, ਗੁਰਪੁਰਬ ਵਾਸਤੇ ਵੀ ਰੱਖਣੇ ਆ, ਠੀਕ ਹੈ।
ਦੇਖ ਓਏ ਪਏ। ਹੂੰ
ਗੁਰਪੁਰਬ ਵਾਸਤੇ ਕਰਦੇ ਨਹੀਂ ਫਿਰ ਬੰਬ, ਪੈਸੇ ਦਿੰਦੇ ਹੁੰਦੇ, ਕਹਿੰਦੇ ਹੁੰਦੇ ਤੇ ਦੀਵਾਲੀ ਤੇ ਚਲਾ ਤੇ ਲਏ ਤੁਸੀਂ, ਇਹਨਾਂ ਨੂੰ ਕੀ ਪਤਾ ਸਾਲ ਬਾਅਦ ਤਿਉਹਾਰ ਆਉਣਾ, ਹੁਣ ਉਹਦੇ ਬੰਬ ਨਹੀਂ ਚਲਾਣੇ ਤੇ ਗੁਰੂ ਗੋਬਿੰਦ ਉਹਦੇ ਗੁਰੂ ਨਾਨਕ ਦੇਵ ਜੀ ਦੇ ਉਹਦੇ ਤੇ ਵੀ ਨਹੀਂ ਚਲਾਣੇ, ਕੋਈ ਫਾਇਦਾ ਕੀ ਯਾਰ ਫਿਰ।
ਹੂੰ ਹਾਂ, ਆਪਾਂ ਚਲਾਵਾਂਗੇ ਦੋ ਸੌ ਦੇ ਪਟਾਕੇ ਬਸ,
ਦੋ ਸੌ ਦੇ ਪਟਾਕੇ
ਬਾਕੀ ਸਾਰੇ ਸਾਂਭ ਦਾਂਗੇ ਤੇ ਉਹੀ ਥੈਲੇ ਦੇ ਵਿੱਚ ਪੈਕ ਕਰਕੇ ਨਾ ਗੰਢਾ ਮਾਰ ਕੇ ਰੱਖ ਦਾਂਗੇ।
ਹਨਾ। ਓਏ ਬਾਜ਼ਾਰ ਦੇ ਵਿੱਚ ਦੋ ਦਿਨ ਪਹਿਲਾਂ ਬੰਬ ਲੱਗਣਗੇ, ਆਪਾਂ ਬੰਬ ਵੇਖ ਕੇ ਆਵਾਂਗੇ ਬਾਜ਼ਾਰ 'ਚ ਜਾ ਕੇ, ਕਿੰਨਾ ਮਜ਼ਾ ਆਉਂਦਾ ਨਾ ਬੰਬ ਵੇਖਣ 'ਚ।
ਓਏ ਹਾਂ ਓਏ, ਹਾਂ ਓਏ, ਚੱਲ ਦੇਖ ਕੇ ਆਵਾਂਗੇ ਹਨਾ, ਦੇਖੀ ਫਿਰ ਮਜ਼ਾ ਆਉਂਦਾ।
ਓਏ ਬੰਬ ਵੇਖਣ ਬਾਜ਼ਾਰ 'ਚ ਜਾਣ ਜਾਣ ਕੇ ਬਹਾਨਾ ਕੱਢ ਕੱਢ ਕੇ ਬਾਜ਼ਾਰ 'ਚ ਜਾ।
ਉਹ ਤੇਰੇ ਘਰ ਦੇ ਤੇ ਨਹੀਂ ਦਿੰਦੇ ਹਨਾ ਤੈਨੂੰ ਹਜ਼ਾਰ ਰੁਪਈਆ ਯਾਰ,
ਮੇਰੇ ਘਰ ਦੇ ਮੇਰੇ ਘਰ ਦੇ ਦਿਨ ਆਉਂਦਾ, ਮੈਂ ਕਾਪੀ ਚੱਕ ਕੇ ਤੇਰੇ ਕੋਲ ਥੋੜੀ ਆਉਂਦਾ ਫਿਰ, ਤੂੰ ਕਾਪੀ ਚੱਕ ਕੇ ਮੇਰੇ ਕੋਲ ਆਉਂਦਾ ਫਿਰ।
ਬਾਹਲੇ ਕੰਜੂਸ ਨੇ ਸਾਲੇ।
ਇੰਨੇ ਵੀ ਨਹੀਂ ਹੈਗੇ, ਦੇ ਦਿੰਦੇ ਆ ਮਾੜੇ ਮੋਟੇ,
ਹਾਂ ਪਤਾ ਜਿਹੜੇ ਦਿੰਦੇ ਨੇ।
ਪਤਾ ਨਹੀਂ। ਹਾਂ ਦਿੰਦੇ ਆ। ਪਿਛਲੀ ਵਾਰ ਡੈਡੀ ਕਹਿੰਦਾ ਸੀ ਹਜ਼ਾਰ ਰੁਪਏ ਲੈ ਜਾ, ਆਪਣੀ ਮੰਮੀ ਨੂੰ ਨਾਲ ਲੈ ਜਾ, ਨਾਲੇ ਸਮਾਨ ਲਿਆ ਦੀਵਾਲੀ ਦਾ, ਨਾਲੇ ਪਟਾਕੇ ਲੈ ਆ।
ਹੂੰ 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 ਹੂੰ
ਉਹ ਤਾਂ ਸਮਾਨ ਵਾਲੇ ਨੇ ਸੱਤ ਅੱਠ ਸੌ ਰੁਪਏ ਬਣਾਤਾ, ਨਹੀਂ ਤੇ ਮੈਂ ਹਜ਼ਾਰ ਦੇ ਹਜ਼ਾਰ ਛੱਡ ਬਸ ਸੱਤ ਅੱਠ ਸੌ ਦੇ ਪਟਾਕੇ ਮੈਂ ਲੈ ਕੇ ਆਉਂਦਾ, ਨਾਲੇ ਤੈਨੂੰ ਦਿਖਾਉਂਦਾ ਵੀ ਆ ਦੇਖ ਮੇਰੇ ਡੈਡੀ ਨੇ ਪਟਾਕੇ ਲੈ ਕੇ ਦਿੱਤੇ।
ਹੂੰ ਗਰੀਬ।
ਗਰੀਬ ਨਾ ਕਹਿ ਤੂੰ ਜ਼ਿਆਦਾ, ਤੈਨੂੰ ਨਾਲੇ ਪਤਾ ਹੈ ਬਈ
ਹੂੰ ਹਜ਼ਾਰ ਰੁਪਈਆ ਦਿੱਤਾ ਹੈ ਐਤਕੀ, ਵੇਖਿਆ
ਉਹ ਕੀ ਪਤਾ ਦੇਊਗਾ ਕਿ ਨਹੀਂ ਦੇਊਗਾ, ਕਿਹਾ ਨਾ।
ਕਿਹਾ ਤਾਂ ਹੈਗਾ ਹਜੇ। ਹੂੰ
ਇਹਨੂੰ ਹੁਣ ਸਾਂਭ ਕੇ ਰੱਖ ਲਾ, ਪਟਾਕੇ ਲੈਣ ਚੱਲਾਂਗੇ ਇਕੱਠੇ।
ਉਹ ਮੈਂ ਕਹਿੰਦਾ ਆਪਾਂ ਮੋੜ ਤੋਂ ਆ, ਮੈਂ ਕਹਿੰਦਾ ਇਹਨੂੰ ਲੈਮੀਨੇਸ਼ਨ ਕਰਾ ਲਈਏ ਮੋੜ ਤੋਂ ਯਾਰ, ਇੱਕ ਤੇ ਖਰਾਬ ਨਾ ਹੋ ਜੇ।
ਮੇਰੀ ਗੱਲ ਸੁਣ, ਇਹਨੂੰ ਹੁਣ ਆਪਾਂ ਲੈਮੀਨੇਸ਼ਨ ਕਰਾ ਲੈਨੇ ਆ ਤੇ ਪਟਾਕੇ ਲੈਣ ਜਾਏਗਾ ਨਾ, ਕੱਲਾ ਨਾ ਵਗ ਜੀ, ਡੈਡੀ ਆਪਣੇ ਨਾਲ ਮੈਨੂੰ ਲੈ ਕੇ ਜਾਈ ਨਾਲ।
ਤੈਨੂੰ ਲੈ ਕੇ ਜਾਊਂਗਾ, ਹਿਸਾਬ ਦਾ ਸਾਰਾ ਤੈਨੂੰ ਪਤਾ ਯਾਰ।
ਪਿਛਲੀ ਵਾਰ, ਹਾਂ, ਪਿਛਲੀ ਵਾਰੀ ਵੀ ਤੂੰ ਮੈਨੂੰ ਲੈ ਕੇ ਨਹੀਂ ਗਿਆ, ਮੈਨੂੰ ਲਾਰਾ ਲਾ ਕੇ ਕਹਿੰਦਾ ਮੈਂ ਨਹੀਂ, ਡੈਡੀ ਨੇ ਯਾਰ ਕੰਮ ਸੀਗਾ, ਮੈਂ ਤਾਂ ਕਰਕੇ ਡੈਡੀ ਨਾਲ ਪਟਾਕੇ ਲੈ ਆਇਆ।
ਓਏ ਸਾਢੇ ਨੌ ਸੌ ਦੇ ਪਟਾਕੇ ਓਏ।
ਵਾਹ, ਮਜ਼ਾ ਆਊਗਾ। ਚੱਲ ਆ ਜਾ ਹੁਣ ਆਪਾਂ ਚੱਲ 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 ਯਾਰ।
ਚੱਲ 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 ਓਏ, ਚੱਲ ਓਏ।